ਸਤਿ ਸ਼੍ਰੀ ਅਕਾਲ ਜੀ, ਮੈਂ ਲਖਵਿੰਦਰ ਸਿੰਘ Siraa ਤੇ ਆਪਣੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਿਆ ਤੇ ਬਠਿੰਡਾ ਦੀ ਜਿਹੜੀ ਸੀਟ ਆ ਉਹ ਹੌਟ ਸੀਟ ਪਹਿਲਾਂ ਤੋਂ ਮੰਨੀ ਜਾਂਦੀ ਹੈ। ਸੋ ਉਸ ਦੇ ਬਾਰੇ ਦੇ ਵਿੱਚ ਆਪਾਂ ਕਾਂਗਰਸ ਤੋਂ ਜਿਹੜੇ ਉਮੀਦਵਾਰ ਨੇ ਜੀਤ ਮਹਿੰਦਰ ਸਿੰਘ ਸਿੱਧੂ, ਉਹਨਾਂ ਨਾਲ ਗੱਲਬਾਤ ਕਰਦੇ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਿੱਧੂ ਸਾਹਿਬ, ਸਿਰਫ ਦੋ ਕੁ ਸਵਾਲ ਹੀ ਕਰਨੇ ਆ ਜੀ, ਕਿਉਂਕਿ ਤੁਹਾਨੂੰ ਵੀ ਜਲਦੀ ਹੈ ਨਾ।
ਹਾਂ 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 ਹਾਂਜੀ ਹਾਂ, ਕੋਈ ਗੱਲ ਨਹੀਂ
ਸਰ, ਜਿਹੜੇ ਪੰਜ ਆਪਾਂ ਮੰਨ ਸਕਦੇ ਹਾਂ, ਬਠਿੰਡਾ ਤੋਂ ਉਮੀਦਵਾਰ ਤੁਸੀਂ ਹੋਗੇ, ਚਾਹੇ ਸੰਭਾਵੀ ਤੌਰ ਤੇ ਅਕਾਲੀ ਦਲ ਤੋਂ ਹਰਸਿਮਰਤ ਕੌਰ ਬਾਦਲ ਜੀ ਹੋਗੇ, ਪੰਜ ਸਰ ਆਪਾਂ ਮੰਨ ਲੈਂਦੇ ਹਾਂ।
ਜੀ।
ਤੁਸੀਂ ਆਪਣਾ ਜਿਹੜਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੰਨ ਲੈਣਾ ਇਹ ਮੁਕਾਬਲਾ ਤਾਂ ਜਿੰਨੇ ਕੈਂਡੀਡੇਟ ਹੁੰਦੇ ਨੇ, ਜਦੋਂ ਦੌੜ ਤੁਸੀਂ ਭੱਜਦੇ ਹੋ 100 ਮੀਟਰ ਦੀ ਦੌੜ ਜਾਂ 400 ਦੀ ਦੌੜ ਭੱਜਦੇ ਹੋ, 8 ਲੇਨ ਹੁੰਦੀ ਹੈ, 8 ਲੇਨਾਂ 'ਚ ਐਥਲੀਟ ਖੜ ਜਾਂਦੇ ਨੇ, ਠੀਕ ਹੈ ਨਾ, ਸਾਰੇ ਭੱਜਦੇ ਨੇ ਤੇ ਜਿਹਦੇ 'ਚ ਦਮ ਹੁੰਦਾ ਉਹ ਫਿਨਿਸ਼ ਲਾਈਨ ਤੇ।
ਜੀ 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 ਹਾਂਜੀ ਜੀ। ਤੁਸੀਂ ਤਕੜਾ ਉਮੀਦਵਾਰ ਕਿਹਨੂੰ ਮੰਨਦੇ ਵੀ ਤੁਹਾਡੇ ਨਾਲ ਫਾਈਟ ਕਿਹਦੀ ਹੋਊਗੀ?
ਨਹੀਂ, ਡਿਪੈਂਡ ਕਰੂ ਜਦੋਂ ਸਾਰੇ ਭੱਜਣ ਲੱਗ ਗਏ। ਹਲੇ ਤਾਂ ਚਾਰ ਹੀ ਹੈ ਨਾ, ਹਲੇ ਤਾਂ ਪੰਜਵਾਂ ਆਉਣ ਕੈਂਡੀਡੇਟ ਆਉਣ ਤੋਂ ਇਲਾਵਾ ਤਾਂ ਰੇਸ ਤਾਂ ਸ਼ੁਰੂ ਨਹੀਂ ਹੋਈ ਹਲੇ।
ਅੱਛਾ ਜੀ, ਹਜੇ ਕੁਝ ਨਹੀਂ ਕਹਿ ਸਕਦੇ ਆਪਾਂ। ਤੇ ਅਕਾਲੀ ਦਲ ਸਰ ਕੀ ਅਸੀਂ ਸੀਟ ਨਹੀਂ ਅਨਾਉਂਸ ਕਰ ਰਹੇ,
ਉਹ ਤਾਂ ਉਹਨਾਂ ਨੂੰ ਪੁੱਛੋ ਜੀ, ਮੈਂ ਤਾਂ ਉਹਨਾਂ ਦਾ ਫੈਸਲਾ ਮੈਂ ਨਹੀਂ ਲੈ ਸਕਦਾ ਨਾ।
ਕੀ ਡਰ ਹੈ ਕੋਈ? ਤੁਹਾਨੂੰ ਕੀ ਲੱਗਦਾ ਕੋਈ ਡਰ ਹੋਊਗਾ?
ਡਰ ਹੀ ਹੋ ਸਕਦਾ ਜੀ, ਪਤਾ ਨਹੀਂ, ਉਹ ਤਾਂ ਉਹਨਾਂ ਨੂੰ ਹੀ ਪਤਾ ਜੀ। ਪਰ ਜੇ ਇੰਨੇ ਹੀ ਕੰਫਰਟੇਬਲ ਹੁੰਦੇ ਤਾਂ ਆਪਦੀ ਉਹ ਸੀਟ ਹੈ, ਆਪਦੀ ਪਾਰਟੀ ਹੈ, ਆਪ ਹੀ ਟਿਕਟ ਦੇਣੀ ਹੈ ਤੇ ਅਨਾਉਂਸ ਕਰ ਦਿਓ, ਅੱਜ ਹੀ ਕਰ ਦਿਓ।
ਜੀ।
ਹਾਂ,
ਤੇ ਸਰ ਜਿਵੇਂ ਤੁਸੀਂ ਮੰਨ ਲਓ ਐਮਪੀ ਬਣਦੇ ਹੋ ਤਾਂ ਤੁਸੀਂ ਪੰਜ ਕਿਹੜੇ ਕਿਹੜੇ ਕੰਮ ਕਰਵਾਓਗੇ ਕਿ ਜਿਹੜੇ ਲੱਗਦਾ ਕਿ ਬਠਿੰਡਾ ਦੇ ਏਰੀਆ ਨੂੰ, ਲੋਕ ਸਭਾ ਹਲਕੇ ਨੂੰ ਜ਼ਰੂਰਤ ਹੈ ਜਿਹੜੀ?
ਦੇਖੋ, ਇੱਕ ਤਾਂ ਹੈਲਥ ਹੈ, ਹਸਪੀਟਲ ਜੀ, ਜਿਵੇਂ ਹੁਣ ਤੁਸੀਂ ਮਾਨਸੇ ਜਾਓ, ਕੁਝ ਵੀ ਨਹੀਂ ਹੈ।
ਬਿਲਕੁਲ ਹੈਲਥ ਦੇ ਵਿੱਚ ਸਰ ਕੀ ਹੋਊਗਾ? ਸਿਵਲ ਹਸਪੀਟਲ ਦਾ ਨਵਾਂ ਇਨਫਰਾਸਟ੍ਰਕਚਰ ਬਣੂ?
ਨਹੀਂ, ਨਵਾਂ ਤੁਸੀਂ, ਹਾਂ, ਮਤਲਬ ਸਿਵਲ ਹਸਪੀਟਲ ਤਾਂ ਜਿਹੜਾ ਪੁਰਾਣਾ ਹੈ ਉਹਨੂੰ ਅਪਗ੍ਰੇਡ ਕੀਤਾ ਜਾਵੇ, ਜਾਂ ਨਵਾਂ ਹੀ ਜਿਵੇਂ ਏਮਸ ਬਣਿਆ, ਜਾਂ ਸੈਟੇਲਾਈਟ ਸੈਂਟਰ ਏਮਸ ਦਾ ਬਣ ਜੇ, ਜਾਂ ਸੈਟੇਲਾਈਟ ਸੈਂਟਰ ਪੀਜੀਆਈ ਦਾ ਬਣ ਜੇ।
ਜੀ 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 ਜੀ
ਅੱਛਾ, ਉੱਥੇ ਕੈਂਸਰ ਦਾ ਕੁਝ ਹੋਵੇ, ਠੀਕ ਹੈ ਨਾ, ਕੋਈ ਰਿਸਰਚ ਇੰਸਟੀਚਿਊਟਸ ਬਣ।
ਜੀ
ਤੁਸੀਂ ਦੇਖੋ ਹੁਣ ਆਪਣੇ ਨਾ ਬੜੀ ਵੱਡੀ ਪ੍ਰੋਬਲਮ ਪਿੰਡਾਂ 'ਚ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੀ ਹੈ।
ਜੀ ਬਿਲਕੁਲ
ਇਹ ਇੱਕ ਰਿਸਰਚ ਸੈਂਟਰ ਬਣਨਾ ਚਾਹੀਦਾ ਹੈ ਇੱਥੇ ਬਠਿੰਡੇ 'ਚ, ਕਿ ਕੀ ਕਾਰਨ ਹੈ ਕਿ ਯੰਗ ਬੱਚਿਆਂ 'ਚ ਵੀ, ਬਜ਼ੁਰਗਾਂ 'ਚ ਵੀ ਬਲੱਡ ਪ੍ਰੈਸ਼ਰ ਤੇ ਸ਼ੂਗਰ ਦੀ ਬਿਮਾਰੀ ਜਿਹੜੀ ਹੋ ਰਹੀ ਹੈ ਨਾ, ਬਹੁਤ ਜ਼ਿਆਦਾ ਹੈ, ਬਹੁਤ ਆਮ।
ਜੀ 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 ਬਹੁਤ ਆਮ ਹੈ ਜੀ।
ਤੁਸੀਂ ਕਦੇ ਸਰਵੇ ਕਰਕੇ ਦੇਖਿਓ, ਕੈਂਸਰ ਜਿਵੇਂ ਹੈ ਨਾ ਉਵੇਂ ਹੀ, ਕਿਉਂਕਿ ਕੈਂਸਰ ਦਾ ਨਾਂ ਵੱਡਾ ਹੋ ਜਾਂਦਾ ਹੈ, ਬਟ ਇੱਕ ਕਿਲਰ ਜਿਹੜਾ ਹੈ ਨਾ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੀ ਬਿਮਾਰੀ ਆਪਣੇ ਸਮਾਜ 'ਚ, ਖਾਸ ਕਰਕੇ ਆਪਣੇ ਇਸ ਏਰੀਏ 'ਚ, ਰੂਰਲ ਪਾਕਟਸ 'ਚ ਬਹੁਤ ਜ਼ਿਆਦਾ ਹੈਗੀ।
ਜੀ ਬਿਲਕੁਲ ਹੈ ਜੀ, ਹੈ ਜੀ, ਬਿਲਕੁਲ ਜੀ। ਬੀਪੀ ਜੀ ਜੀ ਜੀ
ਸੋ ਮੈਂ ਸਮਝਦਾ ਉਹਦਾ ਇੱਕ ਰਿਸਰਚ ਸੈਂਟਰ, ਕੀ ਕਾਰਨ ਕੀ ਹੈ ਜਿਹੜਾ ਇਹ ਹੋ ਰਿਹਾ ਹੈ।
ਜੀ
ਐਜੂਕੇਸ਼ਨ, ਮੈਨੂੰ ਦੱਸੋ ਕੋਈ ਅੱਛਾ ਅਦਾਰਾ ਟੈਕਨੀਕਲੀ ਜਿਹੜਾ ਇੱਥੇ ਬੱਚਿਆਂ ਨੂੰ ਉਹੋ ਜਿਹਾ ਇੱਥੇ ਐਜੂਕੇਸ਼ਨ ਦੇਵੇ ਜਿਹੜੇ ਨੂੰ EMPLOYMENT ਮਿਲ ਸਕੇ।
ਜੀ
ਉਸ ਹੁਣ ਇੰਜੀਨੀਅਰ ਵੀ ਬਣ ਰਹੇ ਨੇ, ਡਾਕਟਰਸ ਵੀ ਬਣ ਰਹੇ। ਚਲੋ ਡਾਕਟਰ ਦਾ ਤਾਂ ਇੰਨਾ ਹੋ ਜਾਂਦਾ ਕਿ ਆਪਦੀ private practice after some time ਕਰ ਲੈਂਦਾ, ਪਰ ਇੰਜੀਨੀਅਰ, ਪੋਲੀਟੈਕਨਿਕ ਚ ਡਿਪਲੋਮਾ ਹੋਲਡਰਸ, ਆਈਟੀਆਈ ਕਿੰਨੇ ਹੈਗੇ?
ਬਿਲਕੁਲ ਜੀ। ਉਹਦੇ ਲਈ ਫਿਰ ਸਰ ਇੰਡਸਟਰੀ ਲਿਆਉਣੀ ਪਊ।
ਇਹ EMPLOY ਨਹੀਂ ਹੋ ਰਹੇ। ਇਹਨਾਂ ਵਾਸਤੇ ਇੰਡਸਟਰੀ ਲਿਆਉਣੀ ਪਊਗੀ, ਬਹੁਤ ਜ਼ਰੂਰੀ ਹੈ।
ਜੀ।
ਸਾਨੂੰ ਖੁਸ਼ਕਿਸਮਤੀ ਹੈ, nobody has thought about it, refinery ਹੈ, ਠੀਕ ਹੈ ਨਾ?
ਜੀ।
ਰਿਫਾਈਨਰੀ ਦੇ ਨੀਚੇ ਡਾਊਨਸਟਰੀਮ ਬਹੁਤ ਅੱਛੀਆਂ ਐਂਸਿਲਰੀ ਯੂਨਿਟਸ ਛੋਟੀਆਂ ਲੱਗ ਸਕਦੀਆਂ ਸੀ ਪਲਾਸਟਿਕ ਦੀਆਂ, ਪੈਟਰੋਲੀਅਮ ਪ੍ਰੋਡਕਟਸ ਦੀ।
ਜੀ। ਜੀ।
ਕਿਸੇ ਨੇ ਗੌਰ ਨਹੀਂ ਕੀਤੀ ਕਿਉਂਕਿ ਸੈਂਟਰ ਦਾ ਕੰਮ ਹੈਗਾ, ਸੈਂਟਰ 'ਚ ਕਿਸੇ ਨੇ ਆਪਦੀ ਡੁਗਡੁਗੀ ਹਰ ਕੋਈ ਵਜਾਈ ਜਾਂਦਾ।
ਜੀ।
ਬਟ ਜੇ ਥੋੜ੍ਹਾ ਜਿਹਾ ਸੀਰੀਅਸਲੀ ਕੰਮ ਕੀਤਾ ਜਾਵੇ ਨਾ, ਬਹੁਤ ਵਧੀਆ ਇੱਥੇ ਕੰਮ।
ਜੀ।
ਫਿਰ ਰੂਰਲ 'ਚ ਜਿਹੜੀਆਂ ਆਪਣੀਆਂ ਬੱਚੀਆਂ ਨੇ, ਪੜ੍ਹ ਲਿਖ ਗਈਆਂ, ਘਰ ਬੈਠੀਆਂ ਨੇ, ਠੀਕ ਹੈ ਨਾ, ਵਿਆਹ ਕੇ ਚਲੀ ਜਾਂਦੀਆਂ ਨੇ, ਪਰ ਉਹਨਾਂ ਨੂੰ ਪੈਰਾਂ 'ਤੇ ਖੜ੍ਹਾ ਕਰਕੇ ਸਸਟੇਨੇਬਿਲਟੀ, ਉਹਨਾਂ ਨੂੰ ਕੁਛ ਇਹੋ ਜਿਹੇ ਕੋਰਸਿਸ, ਇਹੋ ਜਿਹੇ ਸਿਸਟਮ।
ਹਾਂਜੀ। ਬਿਲਕੁਲ ਜੀ। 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 ਸਵੈ ਰੁਜ਼ਗਾਰ ਦੇ ਰਿਲੇਟਡ।
ਹਾਂਜੀ ਹਾਂ, ਤੁਸੀਂ ਦੇਖੋ ਕਈ ਚੀਜ਼ਾਂ ਜਿਵੇਂ ਯੂਨਿਟਸ ਬਣਦੇ ਨੇ, ਸੈਲਫ ਹੈਲਪ ਗਰੁੱਪਸ ਬਣਦੇ ਨੇ, ਬਹੁਤ ਇੰਪੋਰਟੈਂਟ ਹੈ।
ਜੀ ਜੀ, ਸੈਲਫ ਹੈਲਪ ਗਰੁੱਪਸ ਹੈ, ਬਿਲਕੁਲ ਜੀ। ਜੀ।
ਗਵਰਨਮੈਂਟ ਆਫ ਇੰਡੀਆ ਦੀ ਬਹੁਤ ਸਕੀਮਸ ਹੈ ਇਹੋ ਜਿਹੀਆਂ ਜਿਹੜੀਆਂ ਪਿੰਡਾਂ 'ਚ ਕਲਸਟਰ ਬਣਾ ਕੇ, ਜਿਵੇਂ ਪੰਜ ਪਿੰਡਾਂ ਦਾ ਕਲਸਟਰ ਬਣਾ ਲਿਆ, ਉਹਨਾਂ ਦੀਆਂ ਲੇਡੀਜ਼ ਇਕੱਠੀਆਂ ਕਰ ਲਈਆਂ, ਬੱਚੀਆਂ ਇਕੱਠੀਆਂ ਕਰ ਲਈਆਂ, ਭੈਣਾਂ ਇਕੱਠੀਆਂ ਕਰ ਲਈਆਂ, ਉਹਨਾਂ ਨੂੰ ਟ੍ਰੇਨਿੰਗ ਦੇਤੀ, ਕੋਈ ਕੁਛ ਬਣਾ ਰਿਹਾ, ਕੋਈ ਕੁਛ ਬਣਾ ਰਿਹਾ, ਕਿੰਨਾ ਹੀ ਕੰਮ ਚੱਲਦਾ ਹੈ ਜੀ।
ਜੀ। ਜੀ। ਜੀ।
ਕਿਤੇ ਕਈ ਥਾਂ ਤੇ ਬਹੁਤ ਵਧੀਆ ਚੱਲ ਰਿਹਾ, ਬਟ ਅਨਫੋਰਚੂਨੇਟਲੀ ਲੋਕ ਸਭਾ ਬਠਿੰਡੇ 'ਚ ਇਹ ਕੰਮ ਨਹੀਂ ਸ਼ੁਰੂ ਹੋਇਆ।
ਜੀ।
We will try to engage them also ਕਿ ਉਹ ਵੀ ਆਪਦੇ, ਕਿਉਂਕਿ ਦੇਖੋ ਘਰ 'ਚ ਪੈਸੇ ਆਪਦੇ ਕੋਲੇ ਆਉਣ, ਕਿੱਡੀ ਵੱਡੀ ਗੱਲ ਹੈ ਲੇਡੀ ਵਾਸਤੇ।
ਬਿਲਕੁਲ ਜੀ। ਬਿਲਕੁਲ ਜੀ।
ਹਾਂਜੀ।
ਤੇ ਜਿਵੇਂ ਸਰ ਮੰਨ ਲਓ ਤੁਸੀਂ ਬਠਿੰਡਾ ਸੀਟ ਕੱਢ ਦਿੰਦੇ ਹੋ, ਤੇ ਸੈਂਟਰ ਦੇ ਵਿੱਚ ਜਿਵੇਂ ਕਿਹਾ ਜਾਂਦਾ ਹੈ ਕਿ ਅਬ ਕੀ ਬਾਰ ਫਿਰ ਮੋਦੀ ਸਰਕਾਰ, ਜੇ ਉਹ
ਜੀ। ਨਹੀਂ, ਉਹ ਤਾਂ ਹਵਾ ਹੀ ਹੈ ਜੀ। ਉਹ ਤਾਂ ਇਹਨਾਂ ਨੇ ਅਬ ਕੀ ਬਾਰ 400 ਪਾਰ ਵਾਲੀ ਗੱਲ ਹੈ ਨਹੀਂ। ਰਿਐਲਿਟੀ 'ਚ 240, 260 ਦੇ ਨੇੜੇ ਤੇੜੇ ਰਹਿ ਜਾਣ ਸਰਕਾਰ।
ਫਿਰ ਸਰਕਾਰ ਕੌਣ ਬਣਾ ਰਿਹਾ ਜੀ ਤੁਹਾਡੇ ਹਿਸਾਬ ਨਾਲ?
ਮੈਨੂੰ ਲੱਗਦਾ ਇੰਡੀਆ ਅਲਾਇੰਸ ਬਣੇਗੀ ਜੀ। ਮੈਨੂੰ ਗਟ ਫੀਲਿੰਗ ਹੈ ਕਿ ਜੋ ਅੰਡਰ ਕਰੰਟ ਹੈ ਨਾ, ਦੇਖੋ ਹੁਣ 19 ਤਰੀਕ, ਅੱਜ 18, 19 ਤਰੀਕ ਨੂੰ ਇਲੈਕਸ਼ਨ VOTING ਸ਼ੁਰੂ ਹੋ ਜਾਣੀ ਹੈ ਜੀ, ਫਸਟ ਫੇਜ਼ ਦੀ VOTING ਹੋ ਜਾਣੀ ਹੈ।
ਜੀ। ਹਾਂਜੀ, 18 18 ਅਪ੍ਰੈਲ। ਜੀ ਜੀ ਜੀ, ਬਿਲਕੁਲ
ਉੱਥੋਂ ਸਿਸਟਮ ਚੱਲ ਪਿਆ ਤੇ ਬਹੁਤ ਵਧੀਆ ਰਿਜ਼ਲਟ 19 ਕੱਲ੍ਹ ਨੂੰ ਹੀ ਤੁਹਾਨੂੰ ਦਿਖੂਗਾ ਕਿ ਕਾਂਗਰਸ।
ਜੀ। ਸੋ ਤੁਸੀਂ 2024 ਦੇ ਵਿੱਚ ਤੁਸੀਂ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਦੇਖ ਰਹੇ ਹੋ ਜੀ?
ਇਹ ਤਾਂ ਡਿਸਾਈਡ ਕਰਨਾ ਹੁੰਦਾ ਜੀ ਜਿਹੜੇ ਜਿੱਤ ਕੇ ਜਾਂਦੇ ਨੇ ਤੇ ਪਾਰਟੀ ਨੇ, ਠੀਕ ਹੈ।
ਜੀ। ਜੀ। ਜੀ।
I am nobody to comment ਕਿ ਪ੍ਰਧਾਨ ਮੰਤਰੀ ਕੌਣ ਬਣੂਗਾ, ਬਟ ਪਹਿਲਾ ਕੰਮ ਹੈ ਕਿ ਜਿੱਤ ਕੇ ਸੀਟਾਂ ਲੈ ਕੇ ਜਾਣੀਆਂ, ਮੈਜੋਰਿਟੀ ਚ ਆਉਣਾ, ਫਿਰ ਜਿਵੇਂ ਉੱਥੇ ਹਾਲਾਤ ਬਣਨਗੇ ਉਵੇਂ ਹੋ ਜਾਏਗਾ।
ਜੀ ਜੀ। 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 ਸਰ ਇੱਕ ਕੁਐਸਚਨ ਹੋਰ, ਆਪਣੀ ਆਜ਼ਾਦੀ ਨੂੰ 77 ਸਾਲ ਹੋ ਗਏ ਆ, ਤਾਂ ਬਹੁਤ ਸਾਰੇ ਲੋਕ ਕਹਿ ਦਿੰਦੇ ਕਿ ਅੱਜ ਵੀ ਜਿਹੜੀ ਤਰੱਕੀ ਦੀ ਗੱਲ ਆ ਉਹ ਗਲੀਆਂ ਨਾਲੀਆਂ ਦੇ ਉੱਪਰ ਹੀ ਖੜੀ ਆ, ਪਿੰਡਾਂ ਦੇ ਵਿੱਚ ਅੱਜ ਵੀ ਗਲੀਆਂ ਨਾਲੀਆਂ ਨਹੀਂ ਬਣੀਆਂ।
ਕਿਉਂਕਿ ਜਿਹੜੇ ਐਮਪੀ ਇੰਨੇ ਸਮੇਂ ਸਿਰ ਰਹੇ ਆ, ਉਹ ਲੋਕਾਂ ਨੂੰ ਗਲੀਆਂ ਨਾਲੀਆਂ 'ਚ ਨਿਕਲਣ ਨਹੀਂ ਦੇ ਰਹੇ।
ਮੇਰਾ ਉਹੀ ਕੁਐਸਚਨ ਹੈ ਕਿ ਲੋਕਾਂ ਨੂੰ, ਵੋਟਰਾਂ ਨੂੰ ਕੀ ਦੇਖਣਾ ਚਾਹੀਦਾ ਇਸ ਵਾਰ, ਕੀ ਕੀ ਦੇਖਣਾ ਚਾਹੀਦਾ, ਕੀ ਕੀ ਇਸ਼ੂਜ਼ ਲੋਕਾਂ ਨੂੰ ਰੱਖਣੇ ਚਾਹੀਦੇ?
ਬੰਦਾ ਉਹ ਦੇਖਣਾ ਚਾਹੀਦਾ ਜਿਹੜਾ ਲੋਕਲ ਹੋਵੇ, ਜਿਹੜਾ ਉਹਨਾਂ ਦੀ ਗੱਲ ਸੁਣੇ, ਜਿਹੜਾ ਉਹਨਾਂ ਦਾ ਕੰਮ ਕਰ ਸਕੇ। Thank you ਜੀ।
ਠੀਕ ਹੈ ਜੀ, ਠੀਕ ਹੈ, Thank you.